ਬੱਚੇ ਦੇ ਸਕਦੀਆਂ ਇਹੋ ਜਿਹੀਆਂ ਬੱਕਰੀਆਂ, ਚਾਰ ਚਾਰ ਵੀ ਦਿੰਦੀਆਂ ਨੇ।
ਦੁੱਧ ਵਗੈਰਾ ਜੀ ਫਿਰ?
ਦੁੱਧ ਵੀ ਸੋਹਣਾ ਹੋਊਗਾ ਜੀ ਬੱਕਰੀ ਦੇ ਥੱਲੇ। ਬੂਟਾ ਲਾਉਣਾ ਜ਼ਰੂਰੀ ਆ ਬਈ ਅਸੀਂ ਬੱਕਰੀ ਸੂਣ ਵਾਲੀ ਵੇਚ ਦਿੰਦੇ ਆ ਤੇ ਬੱਚਾ ਸਾਡੇ ਕੋਲੇ ਕੋਈ ਹੁੰਦਾ ਨਹੀਂ ਮਗਰ।
ਹੂੰ।
30 ਦੀ ਬੱਕਰੀ ਲਗਾਏ ਹੋ ਤਾਂ ਤੁਹਾਡੀ ਉਹ 28 30 ਦੀ ਹੋਈ ਵਾਪਸ ਹੋ ਕੇ ਤੁਹਾਨੂੰ ਚੇਂਜ ਕਰਕੇ ਬੱਕਰੀ ਵਧੀਆ ਤਰੀਕੇ, ਜੇ ਉਦੋਂ ਘਾਟੇ ਵਾਲੀ ਆ 5-4 ਹਜ਼ਾਰ ਐਡਜਸਟਮੈਂਟ ਹੋ ਜਾਂਦੀ ਆ।
ਦੇਖੋ ਜੀ, ਵੱਡੀਆਂ ਬੱਕਰੀਆਂ ਵੀ ਤੁਹਾਨੂੰ ਦਿਖਾ ਦਾਂਗੇ, ਫੁੱਲ ਹਾਈਟਡ।
ਚੰਗੀ ਬੱਕਰੀ ਆ ਜੀ। ਜੇ ਬੰਦੇ ਕਹਿ ਦਿੰਦੇ ਆ ਜੀ ਤਿੰਨ ਬੱਚੇ ਵਾਲੀ ਬੱਕਰੀ ਚਾਹੀਦੀ ਆ, ਚਾਰ ਵਾਲੀ ਚਾਹੀਦੀ ਆ, ਬਾਈ ਜੀ ਅੰਦਰ ਤਾਂ ਕਿਸੇ ਨੇ ਪੜਿਆ ਨਹੀਂਗਾ, ਸੂਏ ਤੇ ਪਤਾ ਲੱਗਦਾ, ਪਰ ਉਹਦੀ ਕੰਡੀਸ਼ਨ ਤੋਂ ਪਤਾ ਲੱਗ ਜਾਂਦਾ ਵੀ ਇਹ ਬੱਕਰੀ ਕੈ ਬੱਚਿਆਂ ਦੀ ਮਾਲਕ ਆ।
ਹੂੰ।
ਇਹ ਜਣੀ ਆਰਾਮ ਦੇ ਨਾਲ ਤਿੰਨ ਤਿੰਨ ਬੱਚੇ ਦੇ ਸਕਦੀਆਂ ਇਹੋ ਜਿਹੀਆਂ ਬੱਕਰੀਆਂ, ਚਾਰ ਚਾਰ ਵੀ ਦਿੰਦੀਆਂ ਨੇ।
ਦੁੱਧ ਵਗੈਰਾ ਜੀ ਫਿਰ?
ਦੁੱਧ ਵੀ ਸੋਹਣਾ ਹੋਊਗਾ ਜੀ ਬੱਕਰੀ ਦੇ ਥੱਲੇ, ਵਧੀਆ ਲੱਗਿਆ ਹੈ ਜੀ ਇਹਨੂੰ, ਜੋ ਵੀ ਥਣ ਚੱਡਾ ਲੱਗਿਆ ਸੋਹਣਾ ਲੱਗਿਆ।
ਹੂੰ
ਇਹੋ ਜਿਹੀਆਂ ਬੱਕਰੀਆਂ ਵੀਰੇ ਜਿਹੜੀਆਂ ਡਬਲ ਬੰਦ ਦੀਆਂ, ਕਈ ਕਹਿੰਦੇ ਡਬਲ ਬੰਦ ਕੀ ਹੁੰਦਾ ਜੀ ਵੀਰੇ?
ਹੂੰ
ਡਬਲ ਬੰਦ ਇਹਨੂੰ ਕਹਿੰਦੇ ਆ ਉਹਦੀ ਉੱਪਰੋਂ ਛੱਤ ਵੀ ਚੌੜੀ ਆ, ਪੇਟ ਵੀ ਭਾਰਾ ਹੋਵੇ ਤੇ ਹੱਡ ਗੋਡੇ ਮੋਟੇ ਹੋਣ, ਇਹਨੂੰ ਡਬਲ ਬੰਦ ਦੀ ਬੱਕਰੀ ਕਹਿ ਦਿੰਦੇ ਆ।
ਹੂੰ
ਬੱਕਰਾ ਵੀ ਹੁੰਦਾ ਡਬਲ ਬੰਦ 'ਚ, ਬੱਕਰੀ ਵੀ ਹੁੰਦੀ ਆ। ਜਿਸ ਕਿਸੇ ਵੀਰ ਨੇ ਘਰੇ ਰੱਖਣੀਆਂ ਡਬਲ ਬੰਦ ਦੀਆਂ ਬੱਕਰੀਆਂ, ਉਹ ਡਬਲ ਬੰਦ ਹੀ ਕੰਮ ਆਉਂਦਾ ਵਧੀਆ, ਕਿਉਂਕਿ ਜਿਹੜੀ ਕਹਿਰੀ ਬੱਕਰੀ ਆ ਉਹ ਬਾਹਰ ਚਰਨ ਦੇ ਲਈ ਕਾਮਯਾਬ ਹੁੰਦੀ ਆ।
ਹੂੰ
ਜੇ ਕਿਸੇ ਨੇ ਬੰਦੇ ਨੇ ਫਾਰਮ ਵਿੱਚ ਪਾਉਣੀਆਂ, ਅਕਸਰ ਤੁਸੀਂ ਦੇਖੋਗੇ ਜਿਹੜਾ ਘਰੇ ਰੱਖਦੇ ਆ ਫਾਰਮਾਂ ਦੇ ਵਿੱਚ, ਉਹ ਡਬਲ ਬੰਦ ਦੀਆਂ ਬੱਕਰੀਆਂ ਇਸ ਕਰਕੇ ਜ਼ਿਆਦਾ ਕਾਮਯਾਬ ਨੇ।
ਹੂੰ
ਇੱਕ ਤਾਂ ਉਹ ਖੜ ਕੇ ਰਾਜੀ ਵੱਧ ਹੁੰਦੀਆਂ, ਦੂਜੇ ਨੰਬਰ 'ਤੇ ਉਹ ਦੁੱਧ ਵੀ ਵਧੀਆ ਦਿੰਦੀਆਂ ਨੇ, ਤੀਜੇ ਤੇ ਨੰਬਰ 'ਤੇ ਬੱਚੇ ਦੋ ਦੀ ਜਗ੍ਹਾ ਤਿੰਨ ਤਿੰਨ ਚਾਰ ਚਾਰ ਵੀ ਦਿੰਦੀਆਂ ਡਬਲ ਬੰਦ ਦੀਆਂ।
ਹੂੰ। ਠੀਕ ਹੈ।
ਕਿਉਂਕਿ ਜੇ ਇਹ ਬੱਕਰੀ ਹੁਣ ਬਾਹਰ ਭੇਜਾਂਗੇ, ਜਾਂਦੀ ਤਾਂ ਇਹ ਵੀ ਬਾਹਰ ਹੀ ਆ, ਮਾਲ ਵਾਲੀ ਬੱਕਰੀ ਆ, ਪਰ ਇਹਨੂੰ ਤੁਰਨ ਦੇ ਵਿੱਚ ਮੁਸ਼ਕਲ ਆ ਜਾਂਦੀ ਆ ਦੂਜੀਆਂ ਬੱਕਰੀਆਂ ਤੋਂ, ਫਿਰ ਇਹ ਬੱਕਰੀ ਪਿੱਛੇ ਹਟਣ ਲੱਗ ਜਾਂਦੀ ਆ।
ਹੂੰ
ਇਹ ਨਿਸ਼ਾਨੀ ਹੁੰਦੀ ਹੈ ਵੀ ਜਿਸ ਬੱਕਰੀ ਦੇ ਪੇਟ ਦੇ ਵਿੱਚ ਤਿੰਨ ਜਾਂ ਤਿੰਨ ਤੋਂ ਵੱਧ ਬੱਚੇ ਆ, ਉਹ ਬੱਕਰੀ ਨੇ ਚਾਲ ਆਪਦੀ ਘਟਾ ਜਾਣੀ ਆ, ਉਹ ਹੌਲੀ ਤੁਰੂਗੀ ਬੱਕਰੀ, ਬਿਲਕੁਲ ਐਨ ਬਚਾ ਬਚਾ ਕੇ ਪੈਰ ਧਰੂਗੀ।
ਹੂੰ।
ਇਹ ਨਿਸ਼ਾਨੀ ਆ ਪੁਰਾਣੀ ਬਜ਼ੁਰਗਾਂ ਦੀ ਦੱਸੀ ਹੋਈ ਆ, ਅਸੀਂ ਪਰਖੀ ਵੀ ਆ।
ਠੀਕ ਹੈ ਜੀ। ਹੂੰ।
ਤੇ ਬਾਕੀ ਜਿਸ ਕਿਸੇ ਨੇ ਲੈਣੀ ਆ, ਵਧੀਆ ਬੰਦਾ ਆਪਦੇ ਤਜਰਬੇ ਦੇ ਨਾਲ ਲੈ ਸਕਦੇ ਹੋ।
ਸਹੀ ਆ।
ਜਿੱਦਾਂ ਹੁਣ ਆਹ ਬੱਕਰੀਆਂ ਦੇਸੀ, ਇਹ ਵੀ ਹਰੇਕ ਤਰ੍ਹਾਂ ਦਾ ਮਾਲ ਯਾਨੀ ਕਿ ਮੁੱਲਾਪੁਰ ਦੀ ਮੰਡੀ ਤੇ ਤੁਸੀਂ ਲਿਜਾ ਸਕਦੇ ਹੋ। ਜਿੱਦਾਂ ਦੇਖ ਸਕਦੇ ਹੋ ਭੇਡਾਂ ਵੀ ਆਈਆਂ ਨੇ, ਠੀਕ ਹੈ ਕਿ ਨਹੀਂ?
ਕਾਟੂ ਤੋਂ ਲੈ ਕੇ ਪਾਲਣ ਵਾਲਾ।
ਕਾਫੀ ਤਰ੍ਹਾਂ ਦੀਆਂ ਆਉਂਦੀਆਂ। ਖੱਸੀ ਬੱਕਰੇ ਪਹਿਲਾਂ ਵੀ ਤੁਹਾਨੂੰ ਦਿਖਾਏ ਨੇ। ਆਹ ਦੇਖ ਸਕਦੇ ਹੋ ਕਲਰਫੁੱਲ ਬੱਚੇ ਨੇ, ਖੱਸੀ ਪਸ਼ੂ ਆਉਂਦੇ ਆ ਇੱਥੇ, ਜਿਸ ਕਿਸੇ ਵੀਰ ਨੇ ਲਿਜਾਣੇ। ਆਹ ਵੀ ਬੱਕਰੀ ਹੈ ਜੀ, ਆਹ ਵੀ ਖੱਸੀ ਬੱਕਰੇ ਆ ਜੀ ਸਾਰੇ।
ਹੂੰ।
ਖੱਸੀ ਮਾਲ ਬਹੁਤ ਆਉਣ ਲੱਗ ਗਿਆ ਕੁਰਬਾਨੀ ਵਾਸਤੇ। ਜਿੰਨਾ ਵੀਰਾਂ ਨੇ ਸਟਾਕ ਕਰਨਾ ਵਾ ਉਹ ਆ ਸਕਦੇ ਆ ਮੁੱਲਾਪੁਰ ਦੀ ਮੰਡੀ ਤੇ।
ਅੱਗੇ ਲੈ ਕੇ ਵੇਚਣਾ ਜਾਂ ਕੁਛ ਕਰਨਾ ਨਾ, ਸਾਰਾ ਕੁਛ ਹੋਈ ਜਾਂਦਾ।
ਹਾਂਜੀ ਹਾਂਜੀ, ਬਣਾ ਬਾਈ।
ਬਾਬਾ ਆਇਆ
ਕੈ ਸੌਦੇ ਕਰਾਤੇ ਚਾਚਾ ਅੱਜ?
10 ਕਰਾਤੇ।
10 ਕਰਾਤੇ ਆ। ਦਾਲ ਦੂਲ ਡੋਲੀ ਫਿਰਦਾ ਅੱਜ, ਔੜ ਤਾਂ ਨਹੀਂ ਕਿਤੇ?
ਨਹੀਂ।
ਹਾਂ
ਤੁਹਾਡਾ ਵੀ ਚਾਚਾ ਲੱਗਦਾ ਬਾਬਾ ਜੀ ਇਹ?
ਯਾਰ, ਹੁਣ ਸਾਰੀ ਦੁਨੀਆ ਹੀ ਚਾਚਾ ਕਹਿੰਦੀ ਆ, ਮੈਂ ਹੁਣ ਤਾਇਆ ਕਹੂੰਗਾ, ਕੁੱਟ ਖਾਣੀ ਆ ਤੂੰ।
ਚਾਚਾ, ਤੂੰ ਚਾਚਾ ਨਾ ਕਿਹਾ ਕਰ, ਤੂੰ ਚਾਚਾ ਨਾ ਕਿਹਾ ਕਰ ਯਾਰ।
ਪਿਆਰ ਨਾਲ ਹੀ ਕਹਿੰਦੇ ਆ ਤੈਨੂੰ, ਪਿਆਰ ਨਾਲ।
ਹਾਂ ਚੱਲ ਪਿਆਰ, ਕੋਈ ਗੱਲ ਨੀ, ਕੋਈ ਗੱਲ ਨੀ।
ਤੂੰ ਤਾਂ ਬਾਬਾ ਲੱਗਦਾ ਹੈ।
ਇਹਦਾ ਬਾਬਾ ਹੈ।
ਠੀਕ ਹੈ।
ਹੈ ਤਾਂ ਮੇਰੇ ਜਿੰਨੀ ਉਮਰ ਦਾ ਹੀ, ਹੁਣ ਦਾੜੀ ਕਾਲੀ ਕਰੀ ਫਿਰਦਾ ਇਹ, ਹੁਣ ਕਸੂਰ ਤਾਂ ਇਹਦਾ ਹੀ ਆ, ਮੇਰਾ ਤਾਂ ਨਹੀਂ
ਚੱਲ ਕੋਈ ਨਹੀਂ ਗੱਲ।
ਹੈ।
ਨਹੀਂ ਨਹੀਂ।
ਕਹਿੰਦਾ ਮੈਨੂੰ ਚਾਚਾ ਨਾ ਕਿਹਾ ਕਰੋ।
ਇਹ ਬਾਬਾ ਕਹਿੰਦਾ ਹੈ, ਮੈਂ ਬਾਬਾ, ਮੈਂ ਤੂੰ ਬਾਬਾ ਹੈ।
ਉਹ ਭਤੀਜੇ ਬੜੇ ਵੀ ਹੁੰਦੇ ਨੇ, ਕੋਈ ਜ਼ਰੂਰੀ ਨਹੀਂ ਹੈਗਾ।
ਖਾਨ ਸਾਹਿਬ ਜੀ, ਆ ਜਾਓ ਉਰੇ, ਤੁਹਾਡੀ ਵੀਡੀਓ ਬਣਾ ਦਈਏ।
ਆ ਜਾਓ।
ਬਾਬਾ ਜੀ, ਤੁਸੀਂ ਸਾਡੇ ਤੋਂ
ਕਿਵੇਂ ਰਹੀ ਮੰਡੀ ਤੁਹਾਡੀ ਅੱਜ?
ਅੱਜ ਬਹੁਤ ਵਧੀਆ ਰਹੀ ਜੀ ਮੰਡੀ।
ਠੰਡ ਦੇ ਹੋਣ ਦੇ ਬਾਵਜੂਦ ਮਾਲ ਕਿਵੇਂ ਆਇਆ ਹੈ?
ਮਾਲ ਠੀਕ ਆਇਆ ਜੀ,
ਮਾਲ ਵਧੀਆ ਆਇਆ ਤੇ ਵਿਕਰੀ ਕਿਵੇਂ ਆ?
ਵਿਕਰੀ ਬਹੁਤ ਵਧੀਆ ਜੀ, ਗਾਹਕੀ ਵੀ ਬਹੁਤ ਆ।
ਗਾਹਕੀ ਵੀ ਬਹੁਤ ਆ, ਬਾਹਰੋਂ ਵੀ ਵਪਾਰੀ ਕਾਫੀ ਆਏ ਹੋਏ ਨੇ।
ਹਾਂਜੀ ਹਾਂਜੀ,
ਤੇ ਤਰਸੇਮ ਸਿੰਘ ਜੀ, ILTI Lana channel ਜਰੀਏ,
ਦਿਹਾੜੀ ਪੈ ਗਈ ਜੀ।
ਹਾਂ, ਵਧੀਆ ਪੈ ਗਈ।
ILTI Lana channel ਜਰੀਏ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ, ਜਿੰਨੇ ਵੀ ਬਾਹਰੋਂ ਆਉਂਦੇ ਨੇ ਪਾਲੀ ਜਾਂ ਵਪਾਰੀ, ਉਹ ਥੋੜ੍ਹਾ ਜਿਹਾ ਸਾਝਰੇ ਆਇਆ ਕਰੋ। ਬੇਸ਼ੱਕ ਦੀ ਠੰਡ ਆ, ਆਪਾਂ ਨੂੰ ਪਤਾ ਵੀ ਸੂਆ ਲੱਗਿਆ ਹੋਇਆ, ਬੱਚੇ ਬੱਚੇ ਸਾਂਭ ਕੇ ਆਉਂਦੇ ਹੋ, ਪਰ ਥੋੜ੍ਹਾ ਜਿਹਾ ਟਾਈਮ ਨਾਲ ਆਵੋਗੇ ਤਾਂ ਟਾਈਮ ਨਾਲ ਆਪਾਂ ਮੁੜ ਜਿਆ ਕਰਾਂਗੇ। ਆ ਦੋ ਮੰਡੀਆਂ ਤਿੰਨ ਹੋਰ ਨੇ ਠੰਡ ਦੀਆਂ, ਉਸ ਤੋਂ ਬਾਅਦ ਦਿਨ ਲੱਗਣ ਲੱਗ ਜਾਣੇ ਆ, ਫਿਰ ਆਪਾਂ ਚਾਹੇ ਦੇਰ ਰਾਤ ਤੱਕ ਇੱਥੇ ਬੈਠੇ ਰਹੀਏ। ਤੇ ਸਾਰੇ ਵੀਰਾਂ ਨੂੰ ਇਹੀ ਬੇਨਤੀ ਆ, ਜਿਨ੍ਹਾਂ ਨੇ ਈਦ ਵਾਸਤੇ ਮਾਲ ਸਟਾਕ ਕਰਨਾ ਜਾਂ ਸੂਈਆਂ ਹੋਈਆਂ ਬੱਕਰੀਆਂ ਜਾਂ ਸੂਣ ਵਾਲੀਆਂ ਗੱਭਣ ਬੱਕਰੀਆਂ ਲੈਣੀਆਂ, ਪਾਲਣ ਵਾਸਤੇ ਪੱਠਾਂ ਲੈਣੀਆਂ ਨੇ, ਉਹ ਮੁੱਲਾਪੁਰ ਦੀ ਮੰਡੀ ਤੇ ਪਹੁੰਚਿਆ ਕਰੋ। ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ।
ਜੀ।
ਹਰ ਸ਼ਨੀਵਾਰ ਨੂੰ ਇਹ ਮੰਡੀ ਲੱਗਦੀ ਆ, ਵੱਧ ਤੋਂ ਵੱਧ ਪਹੁੰਚਿਆ ਕਰੋ, ਮਾਲ ਲੈ ਕੇ ਵੀ ਆਇਆ ਕਰੋ। ਤੇ ਅਗਲੀ ਵਾਰ ਤੋਂ ਜਿਹੜੇ ਫਾਰਮ ਆ ਸਾਡੇ ਦੋ ਤਿੰਨ ਬਾਹਰ ਖੋਲ੍ਹੇ ਨੇ, ਹਿਮਾਚਲ ਦੇ ਵਿੱਚ ਖੋਲ੍ਹਿਆ ਇੱਕ, ਅਸੀਂ ਰੋਪੜ ਦੇ ਵਿੱਚ ਫਾਰਮ ਖੋਲ੍ਹਿਆ ਵਾ। ਮੈਂ ਅੱਗੇ ਵੀ ਦੱਸਿਆ ਸੀ ਕਿ ਉਹ ਸਾਡੀ ਭੈਣ ਆ ਜਿਹੜੀ ਇੰਗਲੈਂਡ ਤੋਂ ਆਈ ਆ, ਸਾਡਾ ਵੀਰ ਆਇਆ ਉੱਥੋਂ ਇੰਗਲੈਂਡ ਤੋਂ, ਉਹਨਾਂ ਨੇ ਫਾਰਮ ਚਾਲੂ ਕੀਤਾ ਜਿਹਦੇ ਵਿੱਚ 35 ਤੋਂ 40 ਨਾਗ ਅਸੀਂ ਪਹੁੰਚਾ ਦਿੱਤੇ ਨੇ। ਬਾਕੀ ਤਕਰੀਬਨ 100 ਤੋਂ ਉੱਪਰ ਨਾਗ ਉੱਥੇ ਹੋਰ ਭੇਜਣਾ। ਅਗਲੀ ਮੰਡੀ ਤੋਂ ਖਰੀਦਦਾਰੀ ਉਹਨਾਂ ਦੀ ਸ਼ੁਰੂ ਆ। ਹਿਮਾਚਲ ਵਾਲੇ ਵੀਰ ਜਿਹੜੇ ਇੱਕ ਨਾਗ ਜਾਂ ਦੋ ਨਾਗ ਸਾਨੂੰ ਕਹਿੰਦੇ ਆ ਵੀ ਇੱਥੇ ਸਾਡੇ ਕੋਲੇ ਪਹੁੰਚਦੇ ਕਰੋ, ਉਹ ਉੱਥੋਂ ਹੀ ਲਿਜਾ ਸਕਦੇ ਹੋ ਜਿੱਥੇ ਬਾਬੇ ਗੁਰਦੱਤੇ ਦੀ ਜਗ੍ਹਾ, ਬਾਬੇ ਗੁਰਦੱਤੇ ਦੀ ਜਗ੍ਹਾ ਦੇ ਨਾਲ ਬਾਬੇ ਬੁੱਢਣ ਸ਼ਾਹ ਦਾ ਅਸਥਾਨ ਆ, ਨਹਿਰਾਂ ਦੇ ਉੱਪਰ ਕੀਰਤਪੁਰ ਸਾਹਿਬ ਦੇ ਕੋਲ। ਉਹ ਨਹਿਰਾਂ ਤੋਂ ਪਰਲੇ ਪਾਸੇ ਨਾਲ ਹੀ ਪਿੰਡ ਆ ਉਹਨਾਂ ਦਾ, ਤੇ ਉੱਥੇ ਤੁਸੀਂ ਜਾ ਕੇ ਉਸ ਫਾਰਮ ਦੇ ਵਿੱਚੋਂ ਲਿਜਾ ਸਕਦੇ ਹੋ, ਜੀ ਜੀ ਗੋਟ ਫਾਰਮ। ਤੁਸੀਂ ਨੈੱਟ ਦੇ ਉੱਤੇ ਸਰਚ ਮਾਰੋਗੇ, ਤੁਹਾਨੂੰ ਉਹ ਸਾਰਾ ਉੱਥੋਂ ਦਾ ਬਾਇਓਡਾਟਾ ਨਿਕਲ ਆਉਣਾ ਵਾ ਜੀ ਜੀ ਗੋਟ ਫਾਰਮ ਦਾ। ਜਿਹੜੇ ਵੀ ਐਵੇਂ ਹਿਮਾਚਲ ਵਾਲੇ ਵੀਰ ਇੱਕ ਜਾਂ ਦੋ ਨਾਗ ਲੈਣਾ ਚਾਹੁੰਦੇ ਆ, ਪੱਠਾਂ ਲੈਣਾ ਚਾਹੁੰਦੇ ਨੇ, ਉਹ ਜੀ ਜੀ ਗੋਟ ਫਾਰਮ ਤੋਂ ਤੁਸੀਂ ਖਰੀਦ ਸਕਦੇ ਹੋ। ਤੇ ਦੂਰ ਆਉਣ ਦੀ ਤੁਹਾਨੂੰ ਕਈ ਵਾਰੀ ਨਹੀਂ ਖੇਚਲ ਕਰ ਜਾਂਦੇ ਹੋ, ਤੁਸੀਂ ਉੱਥੋਂ ਲੈ ਕੇ ਆਪਣਾ ਮਾਲ ਖਰੀਦ ਕੇ ਆਪਣੇ ਘਰੇ ਲਿਜਾ ਸਕਦੇ ਹੋ। ਬਾਕੀ ਮੁੱਲਾਪੁਰ ਦੀ ਮੰਡੀ ਤੇ ਜ਼ਰੂਰ ਪਹੁੰਚਿਆ ਕਰੋ, ਹਰ ਪ੍ਰਕਾਰ ਦਾ ਮਾਲ ਆਉਂਦਾ ਵਾ ਇੱਥੇ। ਇੰਨੀ ਠੰਡ ਹੋਣ ਦੇ ਬਾਵਜੂਦ ਵੀ ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਹੜੇ ਆਪੋ ਆਪਣੇ ਘਰਾਂ ਦੇ ਵਿੱਚ ਮਾਲ ਛੱਡ ਕੇ ਮੰਡੀ ਤੇ ਪਹੁੰਚਦੇ ਨੇ। ਸਾਰੇ ਦਲਾਲ ਵੀਰਾਂ ਦਾ, ਸਾਰੇ ਪਾਲੀ ਵੀਰਾਂ ਦਾ ਤੇ ਸਾਰੇ ਵਪਾਰੀ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਲੰਗਰ ਪ੍ਰਸ਼ਾਦਾ ਚੱਲਦਾ ਵਾ, ਸਾਰੇ ਵੀਰ ਪ੍ਰਸ਼ਾਦਾ ਪਾਣੀ ਛਕਿਆ ਕਰੋ। ਸਾਡਾ ਵੀਰ ਆ ਬਿੱਟੂ ਬੱਸੀਆਂ ਤੋਂ, ਆਜੋ ਜੀ ਉਰੇ।
ਆਜੋ ਬਈ, ਆਜੋ ਆਜੋ।
ਇਹ ਵੀ ਕਈ ਮੰਡੀਆਂ ਬਾਅਦ ਆਏ ਨੇ, ਬਾਂਹ ਤੇ ਸੱਟ ਸੁੱਟ ਲੱਗੀ ਹੋਈ ਸੀਗੀ। ਇਹ ਵੀ ਇਹਨਾਂ ਦੀ ਵੀ ਬੱਸੀਆਂ ਦੁਕਾਨ ਆ ਤੇ ਲੋਹੜੀ ਦਾ ਸੀਜ਼ਨ ਆ ਹੁਣ ਚੱਲਦਾ ਵਾ, ਤੇ ਜ਼ਰੂਰ ਇਹਨਾਂ ਕੋਲੇ ਵੀ ਦੁਕਾਨ ਤੇ ਭਾਈ ਇਹਨਾਂ ਦੇ ਵੀ ਰੁਪਈਏ ਵਟਾਇਆ ਕਰੋ।
ਲੋਹੜੀ ਕਰਕੇ ਆ ਗਿਆ ਹੁਣ।
ਬੱਸੀਆਂ ਕਿੱਥੇ ਕਾ ਦੁਕਾਨ ਦੱਸ ਦਿਓ, ਦੱਸੋ ਨਾ।
ਕਿੰਨੇ ਰੁਪਏ ਕਿਲੋ ਗੋਸ਼ਤ ਵੇਚਦਾ ਬਾਈ?
ਕਿੰਨੇ ਕਾ ਰੁਪਏ? ਇਹਦਾ ਰੇਟ ਵੀ ਠੀਕ ਆ ਭਾਈ।
ਠੀਕ ਠੀਕ ਹੈ।
ਨਹੀਂ ਜਾਇਜ਼ ਆ ਜੀ, 500 ਰੁਪਇਆ ਬੱਕਰੇ ਦਾ ਰੇਟ ਆ, ਜਾਇਜ਼
500 ਦਾ ਜਾਇਜ਼।
500 500 ਨੂੰ ਮਿਲ ਜੂ ਕਦੋਂ ਮਰਜੀ।
ਆ। ਬਿੱਟੂ ਬੱਸੀਆਂ ਚੌਂਕ ਦੇ ਵਿੱਚ ਇਹਨਾਂ ਦੀ ਦੁਕਾਨ ਆ ਜੀ।
ਠੀਕ ਹੈ।
ਮੈਂ 6-700 ਦੇ ਘਰ ਦੇ ਜੀ ਤੋਂ ਪਹਿਲਾਂ ਤੇ
ਬਹੁਤ ਵਧੀਆ ਹੋ ਗਿਆ ਜੀ। ਬਾਕੀ ਅੱਜ ਚਾਚਾ ਮੂਹਰੇ ਜਾ ਰਿਹਾ ਤੁਹਾਤੋਂ ਆ, 10 10 11 ਕਰਤੇ ਅੱਜ ਨੇ।
ਮੇਰੇ ਤੋਂ ਮੂਹਰੇ ਜਾ ਰਿਹਾ। ਅੱਛਾ ਜੀ,
ਥਾਪੀ ਦਾ ਮਾਰ ਦੇ ਫਿਰ,
ਅੱਜ ਥਾਪੀਆਂ ਮਾਰਦਾ।
ਅਭੀ ਮਾਰ ਦੀਏ
ਹਾਂ,
ਐ ਆ ਲੈ
ਤੇ ਮੈਨੂੰ ਮਾਰ ਲੋਈ ਲੋਡ ਕਰ
ਲੋਹੀ ਕਰਦੇ ਲੋਟ।
ਫਿਰ,
ਲੋਈ ਲੋਟ ਕਰਕੇ ਮਾਰੂ ਥਾਪੀ।
ਆ ਲੈ ਫਿਰ।
ਇਹਦਾ ਬਾਹਲਾ ਕੁਛ ਪਾਇਆ ਆਹ ਦੇਖਾ ਆਹ ਮੇਰਾ ਹੱਥ ਨਹੀਂ
ਆ ਚੱਕ,
ਵੱਜੀ ਨਹੀਂ ਹੈਗੀ,
ਹੈ ਵੱਜੀ ਨਹੀਂ
ਵੱਜੀ ਨਹੀਂ ਹੈਗੀ, ਵੱਜੀ ਨਹੀਂ, ਖੜਕਾ ਨਹੀਂ ਹੋਇਆ।
ਖੜਕਾ ਤਾਂ ਹੋਇਆ ਨਹੀਂ।
ਖੜਕਾ ਨਹੀਂ ਹੋਇਆ।
ਇਹ ਹੁਣ ਹੋਊਗਾ। ਆ ਹੋ ਗਿਆ।
ਤੁਸੀਂ ਖੱਲੀਆਂ ਨਾ ਪਵਾ ਦਿਓ ਉਹਦੇ।
ਨਹੀਂ ਬੰਦਿਆ ਨਹੀਂ, ਇੰਨਾ ਸਰੀਰ ਖੁੱਲ ਜਾਂਦਾ ਹੈ।
ਚਲੋ ਬਹੁਤ ਬਹੁਤ ਧੰਨਵਾਦ ਜੀ ਤਰਸੇਮ ਸਿੰਘ ਜੀ।
ਪਹਿਲਾਂ ਕਹਿੰਦਾ ਅੱਛਾ ਪੱਟ ਦੂੰ।
ਇਹ ਮੇਜਰ ਸਿੰਘ ਜੀ ਭਲਵਾਨ ਆ ਜੀ, ਜ਼ਿਲ੍ਹਾ ਪਟਿਆਲੇ ਤੋਂ ਜੀ, ਜ਼ਿਲ੍ਹਾ ਸੰਗਰੂਰ ਤੇ ਪਟਿਆਲੇ ਦੇ ਵਿਚਾਲੇ ਜੀ ਪੈ ਜਾਂਦੀ ਹੈ ਜੀ ਇਹ। ਤੇ ਦੇਖ ਸਕਦੇ ਹੋ ਵੀ ਚੀਜ਼ਾਂ ਵਧੀਆ ਲੈ ਕੇ ਆਉਂਦੇ ਨੇ। ਬਾਕੀ ਇਹਨਾਂ ਕੋਲੇ ਜਿਹੜੀ ਘਰੇ ਬਰੀਡ ਆ, ਜੋ ਇਹਨਾਂ ਦੀ ਸੋਚ ਆ ਉਹ ਮੇਰੀ ਸੋਚ ਦੇ ਨਾਲ ਰਲਦੀ ਮਿਲਦੀ ਆ ਵੀ ਅਸੀਂ ਜਿਹੜੀ ਬਰੀਡ ਘਰੇ ਤਿਆਰ ਕਰਦੇ ਆ ਉਹ ਛੇਤੀ ਵੇਚਦੇ ਨਹੀਂ ਪੈਸਿਆਂ ਨੂੰ। ਇਹੀ ਇਸ ਵੀਰ ਦਾ ਵੀ ਇਹੀ ਮਨ ਆ ਵੀ ਇਹਦੇ ਘਰੇ ਜਿਹੜੀਆਂ ਬੱਕਰੀਆਂ ਨੇ, ਪੱਠਾਂ ਨੇ, ਮੇਰਾ ਖਿਆਲ ਆ ਵੀ ਲੱਖਾਂ ਰੁਪਈਆ ਵੀ ਮੰਗ ਲਵੇ ਨਾ ਬੰਦਾ, ਅਗਲਾ ਕਹੂਗਾ ਵੀ ਭਲਵਾਨ ਅੱਜ ਤੂੰ ਲੱਖ ਮੰਗਿਆ, ਚੱਕ 1,01,000, ਹਜ਼ਾਰ ਉੱਤੇ ਦੇ ਕੇ ਜਾਊਗਾ।
ਅੱਛਾ ਜੀ।
ਤੇ ਪਰ ਇਹ ਬੰਦਾ ਕਹਿੰਦਾ ਵੀ ਨਹੀਂ ਵੇਚਣੀਆਂ, ਵੀ ਜਿੰਨਾ ਚਿਰ ਪੱਠਾਂ ਸਵਾਉਂਦੇ ਨਹੀਂ ਉਦੋਂ ਬਾਅਦ ਚ ਬੱਕਰੀਆਂ ਵੇਚਾਂਗੇ। ਸਾਨੂੰ ਚਾਹੀਦਾ ਵੀ ਇੱਦਾਂ ਵਾ ਬਈ ਅਸੀਂ ਚਲੋ ਰੁਪਈਏ ਵੀ ਵੱਟਣੇ ਜ਼ਰੂਰੀ ਆ, ਪਰ ਅਸੀਂ ਪਹਿਲਾਂ ਜਿਵੇਂ ਕਹਿੰਦੇ ਬੂਟੇ ਦੀ ਜਗ੍ਹਾ ਤੇ ਬੂਟਾ ਲਾਉਣਾ ਜ਼ਰੂਰੀ ਆ। ਬਈ ਅਸੀਂ ਬੱਕਰੀ ਸੂਣ ਵਾਲੀ ਵੇਚ ਦਿੰਦੇ ਆ ਤੇ ਬੱਚਾ ਸਾਡੇ ਕੋਲੇ ਕੋਈ ਹੁੰਦਾ ਨਹੀਂ ਮਗਰ। ਇਸ ਕਰਕੇ ਜਿਹੜੀ ਆਪਣੀ ਪੰਜਾਬ ਦੀ ਨਸਲ ਆ, ਬੀਟਲ ਨਸਲ ਆ, ਇਹ ਦੁਨੀਆ ਦੇ ਵਿੱਚ ਨੰਬਰ 1 ਤੇ ਆ। ਬਾਕੀ ਬੇਸ਼ੱਕ ਦੀ ਚਲੋ ਆਪੋ ਆਪਣੇ ਫਿੱਟ ਆ ਜਾਂਦਾ, ਕਿਸੇ ਨੂੰ ਬਰਬਰੀ ਆ ਗਈ ਫਿੱਟ, ਕਿਸੇ ਨੂੰ ਬੋਰ ਨਸਲ ਆ ਗਈ, ਕਿਸੇ ਨੂੰ ਦੇਸੀ ਬੱਕਰੀ ਆ ਗਈ, ਕਿਸੇ ਨੂੰ ਪਹਾੜੀ ਬੱਕਰੀ ਫਿੱਟ ਆ ਜਾਂਦੀ ਆ। ਪਰ ਜਿਹੜੀ ਟੌਪ ਤੇ ਆ, ਸਭ ਤੋਂ ਟੌਪ ਤੇ ਬੀਟਲ ਨਸਲ ਆ। ਜਿੱਦਾਂ ਤੁਸੀਂ ਆ ਦੇਖ ਸਕਦੇ ਹੋ ਬੀਟਲ ਨਸਲ ਦੇ ਪੱਠ ਖੜੀ ਆ, ਆਹ ਵੀ ਬੀਟਲ 'ਚ ਪੱਠਾਂ ਖੜੀਆਂ ਨੇ ਤੇ ਬਾਕੀ ਆ ਖੜੀਆਂ ਸਾਰੀਆਂ ਹੀ ਕੁਛ ਕ੍ਰੋਸਿੰਗ ਦੇ ਵਿੱਚ ਆ। ਤੇ ਬੀਟਲ ਇਹਨਾਂ ਕੋਲੇ ਮਾਲ ਜ਼ਿਆਦਾ ਹੁੰਦਾ, ਲੈ ਕੇ ਆਉਂਦੇ ਨੇ। ਮੇਜਰ ਸਿੰਘ ਜੀ ਭਲਵਾਨ ਇਹਨਾਂ ਨੂੰ ਕਹਿ ਦਿੰਦੇ ਆ ਤੇ ਖੁਸ਼ਦਿਲ ਬੰਦੇ ਨੇ। ਤੇ ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਪੱਠਾਂ ਮੱਖੀ ਚੀਨੀ ਚ ਆ ਜਾਂਦੀ ਆ ਇਹ, ਥੋੜ੍ਹੀ ਜਿਹੀ ਬੂਰ ਕੰਨੇ ਕੰਨ ਕੱਢੇ ਨੇ ਤੇ ਕੰਨ ਕੁੰਨ ਵੀ ਲੰਬੇ ਆ, ਸੋਹਣੇ ਆ, ਚੌੜੇ ਆ ਕੰਨ।
ਕੰਨ ਲੰਮੇ ਬਹੁਤ ਆ ਜੀ।
ਮੈਂ ਇਸ ਕਰਕੇ ਤੁਹਾਡੇ ਚੈਨਲ ਜਰੀਏ ਵਾਰੀ-ਵਾਰੀ ਆਪਾਂ ਬੇਨਤੀ ਕਰਦੇ ਆ ਬਾਹਰਲੇ ਵਪਾਰੀਆਂ ਨੂੰ ਕਿ ਮੁੱਲਾਪੁਰ ਦੀ ਮੰਡੀ ਤੇ ਪਹੁੰਚੋ। ਜਿੱਦਾਂ ਸਾਡੇ ਕੋਲੇ ਸ਼ਿੰਗਾਰ ਬਾਈ ਜੀ ਆ, ਸ਼ਿੰਗਾਰ ਖਾਨ ਜੀ, ਜਿਹੜੇ ਕਿ ਹਰ ਮੰਡੀ ਤੇ ਭਾਵੇਂ ਮਾਲ ਵਿਕੇ ਨਾ ਵਿਕੇ, ਇਹ ਕਦੇ ਵੀ ਗੈਰ ਹਾਜ਼ਰ ਨਹੀਂ ਹੁੰਦੇ ਸਾਡੇ ਕੋਲੋਂ। ਪਰ ਕਈ ਵਾਰੀ ਇਹੋ ਜਿਹਾ ਸਮਾਂ ਵੀ ਆ ਜਾਂਦਾ, ਕਈ ਵਾਰ ਅਸੀਂ ਇਹਨਾਂ ਤੋਂ ਦੁਬਾਰਾ ਵੀ ਗੱਡੀਆਂ ਮੰਗਾਉਂਦੇ, ਭਾਈ ਜੇ ਮਾਲ ਘਰੇ ਹੈਗਾ ਤਾਂ ਲੱਦ ਲਿਆਓ। ਦੋ ਦੋ ਗੱਡੀਆਂ ਵੀ ਇਹਨਾਂ ਦੀਆਂ ਵਿਹਲੀਆਂ ਕਰਾ ਦੇਈਦੀਆਂ ਨੇ। ਇੱਥੇ ਬਾਬਾ ਜੀ ਆ, ਬਾਬਾ ਜੀ ਅੱਜ ਸ਼ਾਇਦ ਆਏ ਨਹੀਂ ਠੰਡ ਕਰਕੇ। ਇੱਕ ਵਾਰੀ ਉਹ ਕਹਿੰਦੇ ਜੀ 25 ਨਾਗ ਘਰੇ ਖੜੇ ਆ, ਮੈਂ ਕਿਹਾ ਵੀ ਲਿਆ ਲੱਦ ਕੇ। ਕਹਿੰਦਾ ਵਿਕ ਜਾਣਗੇ, ਮੈਂ ਤੂੰ ਮੰਗਾ ਪਹਿਲਾਂ 22 ਨਾਗ ਉਹਦੇ ਵੇਚੇ, ਉਸ ਤੋਂ ਬਾਅਦ 25 ਲਏ, 25 ਚੋਂ 22 ਫੇਰ ਵੇਚੇ, 44 ਨਾਗ ਇੱਕ ਪਰਿਵਾਰ ਵੇਚ ਕੇ ਗਿਆ।
ਠੀਕ ਹੈ ਜੀ।
ਬਾਬਾ ਜੀ ਮਹਿਨਾ ਰਖਾਉਂਦੇ ਆ, ਮਹਿਨਾ ਰਖਾਉਂਦੇ ਆ, ਪੁੱਛ ਵੀ ਲਿਆ ਉਹਨੂੰ ਬਾਬੇ ਨੂੰ।
ਮੈਂ ਨਾ ਜੀ ਦੁਬਾਰੇ ਮੰਗਾਈ ਗੱਡੀ।
ਦੁਬਾਰਾ ਮੰਗਵਾਈ। ਫਿਰ ਹੋਰ ਸੁਣੋ, ਫਿਰ ਰਾਜਸਥਾਨ ਦੇ ਵਿੱਚ ਛੱਡ ਕੇ ਵੀ ਉਹੀ ਆਇਆ 60 ਨਾਗ, ਦੋ ਗੱਡੀਆਂ ਲੱਦ ਕੇ ਛੱਡ ਕੇ ਆਇਆ ਉਹ, ਦੋ ਗੱਡੀਆਂ ਉਹਦੀ ਭੇਜੀਆਂ ਸੀਗੀਆਂ, 60 ਨਾਗ ਰਾਜਸਥਾਨ ਚੋਂ ਛੱਡ ਕੇ ਵੀ ਆਇਆ।
ਠੀਕ ਹੈ।
ਪਰ ਬੇਨਤੀ ਕਰਦੇ ਆ ਕਿ ਅਗਲੀ ਮੰਡੀ ਤੋਂ ਵਪਾਰੀਆਂ ਨੇ ਆਪਣੇ ਕੋਲੇ ਸ਼ੁਰੂ ਹੋ ਜਾਣਾ। ਅੱਜ ਵੀ ਵਪਾਰੀ ਬਹੁਤ ਆਏ ਨੇ, ਲੋਕਲ ਵਪਾਰੀ ਵੀਰ ਆਪਣੇ ਜ਼ਿਮੀਂਦਾਰ ਭਰਾ ਬਹੁਤ ਆਏ ਨੇ ਜਿਹੜੇ ਬੱਕਰੀ ਦੇ ਕਿੱਤੇ ਨਾਲ ਜੁੜਨਾ ਚਾਹੁੰਦੇ ਨੇ।
ਤੇ ਵਪਾਰੀ ਵੀਰਾਂ ਨੂੰ, ਪਾਲੀ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚਿਆ ਕਰੋ ਮੁੱਲਾਪੁਰ ਦੀ ਮੰਡੀ ਤੇ, ਜਿਹੜੀ ਕਿ ਹਰ ਸ਼ਨੀਵਾਰ ਨੂੰ ਮੰਡੀ ਲੱਗਦੀ ਆ। ਤੇ ਸਾਡੇ ਵੀਰ ਆ ਜਿਹੜੇ ਸਾਡੇ ਮਿੱਤਰ ਨੇ, ਭਾਵੇਂ ਉਹ ਗੱਡੀਆਂ ਵਾਲੇ ਨੇ, ਗੱਡੀਆਂ ਵਾਲੇ ਵੀ ਬਹੁਤ ਵੱਡੀ ਗਿਣਤੀ ਵਿੱਚ ਮਾਲ ਲੈ ਕੇ ਆਉਂਦੇ ਨੇ। ਤੇ ਸਾਰੇ ਮੇਰੇ ਵੀਰ ਪਹੁੰਚਿਆ ਕਰੋ, ਸਾਰਿਆਂ ਦਾ ਹੀ ਧੰਨਵਾਦ, ਬਹੁਤ ਬਹੁਤ ਧੰਨਵਾਦ।
ਬਾਈ ਮੁੱਲਾਪੁਰ ਦੀ ਮੰਡੀ ਆ ਨਾ ਜਿਹੜੀ, ਇਹ ਇੱਕ ਤਾਂ ਧੁਰਾ ਬਣ ਗਈ, ਸਾਰੇ ਡਿਸਟ੍ਰਿਕਾਂ ਦੇ ਵਿਚਾਲੇ ਪੈਂਦੀ ਆ ਇਹ ਤਰਸੇਮ ਸਿੰਘ ਜੀ, ਪੰਜਾਬ ਦੇ।
ਪੰਜਾਬ ਦੇ।
ਇਹ ਧੁਰਾ ਬਣ ਗਈ, ਇਧਰੋਂ ਅੰਮ੍ਰਿਤਸਰ ਲਾ ਲਓ, ਮੋਗਾ ਲਾ ਲਓ, ਲੁਧਿਆਣਾ ਲਾ ਲਓ, ਆਪਣਾ ਫਿਰੋਜ਼ਪੁਰ ਹੋ ਗਿਆ।
ਫਿਰੋਜ਼ਪੁਰ, ਗੁਰਦਾਸਪੁਰ ਸਾਰਾ ਜੀ।
ਬਾਕੀ ਚਲੋ ਇਹਨਾਂ ਨੇ ਜਿਵੇਂ ਦੱਸਤਾ ਨਾ ਵੀ ਧੁਰਾ, ਇਹ ਪੰਜਾਬ ਦਾ ਸੈਂਟਰ ਪੈਂਦਾ ਜੀ ਲੁਧਿਆਣਾ, ਜਿਹੜਾ ਭਨੋੜ ਪੰਜਾਬ ਆ ਨਾ, ਭਨੋੜ ਪੰਜਾਬ ਪਿੰਡ ਆ ਜੀ ਇੱਥੋਂ 3 3.5 4 ਕਿਲੋਮੀਟਰ ਤੇ।
ਇਹਦੇ ਕਰਕੇ
ਹਾਂਜੀ,
ਉਹ ਜਿੱਦਾਂ ਕਹਿੰਦੇ ਵੀ ਸਰਕਾਰ ਦਾ ਇੱਕ ਕਿਸਮ ਦਾ ਫੀਤਾ ਮਾਰ ਕੇ ਉਹ ਕੱਢਿਆ ਹੋਇਆ ਸੈਂਟਰ ਪੰਜਾਬ ਦਾ।
ਠੀਕ ਹੈ,
ਭਨੋੜ ਪੰਜਾਬ 7 ਤੋਂ 4 ਕਿਲੋਮੀਟਰ ਤੇ ਜਿਹੜਾ ਪੰਜਾਬ ਦਾ ਸੈਂਟਰ ਆ।
ਠੀਕ ਹੈ ਜੀ।
ਜਿਹੜੀ ਇਹ ਮੰਡੀ ਆ ਨਾ, ਇਹ ਪੰਜਾਬ ਦਾ ਸੈਂਟਰ ਆ।
ਬਿਲਕੁਲ।
ਪੰਜਾਬ ਦੇ ਕਿਸੇ ਕੋਨੇ ਤੋਂ ਵੀ ਆਉਣਾ ਤੁਸੀਂ, 120 25 ਕਿਲੋਮੀਟਰ, 150 ਕਿਲੋਮੀਟਰ ਤੋਂ ਆਉਣਾ, ਅੰਮ੍ਰਿਤਸਰ ਤੋਂ ਤੁਰ ਪਓਗੇ ਤਾਂ ਵੀ ਤੁਹਾਨੂੰ 145, ਬਠਿੰਡੇ ਤੋਂ ਤੁਰੋਗੇ ਤਾਂ ਵੀ 145, ਤੇ ਇਧਰੋਂ ਮੁਕਤਸਰ ਕੰਨੀ ਤੁਰੋਗੇ ਤਾਂ ਵੀ 145, ਇਧਰੋਂ ਅਨੰਦਪੁਰ ਸਾਹਿਬ ਤੋਂ ਤੁਰੋਗੇ ਤਾਂ ਵੀ 140 ਕਿਲੋਮੀਟਰ ਵਾਟ ਤੁਹਾਨੂੰ ਬਿਲਕੁਲ ਸੈਂਟਰ ਪੈਣਾ ਇੱਥੇ।
ਹੂੰ
ਸੈਂਟਰ ਹੀ ਬਣ ਗਿਆ ਜੀ,
ਤੇ ਲੁਧਿਆਣੇ ਤੋਂ ਜਿਹੜੇ ਮੇਰੇ ਵੀਰ ਟ੍ਰੇਨ ਰਾਹੀਂ ਆਉਂਦੇ ਆ, ਲੁਧਿਆਣੇ ਤੋਂ ਲੋਕਲ ਆ 16-17 ਕਿਲੋਮੀਟਰ ਵਾਟ ਆ।
ਹੂੰ
ਵੈਸੇ ਤਾਂ ਸ਼ਹਿਰ ਤਾਂ ਹੁਣ ਨਾਲ ਹੀ ਲੱਗਿਆ ਪਿਆ ਵਾ, 2-3 ਕਿਲੋਮੀਟਰ ਦਾ ਹੀ ਫਰਕ ਆ ਸਾਰਾ ਵਿਹਲਾ ਜਿਹੜਾ, ਬਾਕੀ ਸਾਰੇ ਬਸੋਂ ਬਸ ਗਈ ਆ, ਕੋਠੀਆਂ ਬਾਜ਼ਾਰ ਬਣੇ ਹੋਏ ਨੇ।
ਵਿੱਚੇ ਹੀ ਹੈ, ਇਕੱਠਾ ਹੀ ਹੋ ਗਿਆ।
ਤੇ ਜਿਹੜਾ ਇੱਥੇ ਦਾ ਰੇਲਵੇ ਸਟੇਸ਼ਨ ਆ ਉਹ 16-17 ਕਿਲੋਮੀਟਰ ਤੇ ਆ ਜੀ। ਜਿਹੜੀ ਮੁੱਲਾਪੁਰ ਦੀ ਮੰਡੀ ਦੀ ਖਾਸੀਅਤ ਆ ਵੀ ਅਸੀਂ ਬਾਰ-ਬਾਰ, ਮੇਰਾ ਖਿਆਲ ਆ ਵੀ ਹੋਰ ਕਿਸੇ ਵੀ ਮੰਡੀ ਤੋਂ ਤੁਹਾਨੂੰ ਇਹ ਕੋਈ ਅਪੀਲ ਨਹੀਂ ਕਰਦਾ ਹੋਊਗਾ ਵੀ ਕੋਈ ਵੀ ਬੱਕਰੀ ਤੁਸੀਂ ਲੈਣੀ ਆ ਨਾ, ਚਾਹੇ ਦਲਾਲ ਰਾਹੀਂ ਲੈਣੇ ਹੋ। ਹੁਣ ਸਾਡੇ ਕੋਲ ਆ ਦੋ ਵੀਰ ਖੜੇ ਨੇ ਦਲਾਲ, ਹੋਰ ਵੀ ਆ ਮੰਡੀ 'ਚ ਆਪਦੇ ਸੌਦੇ ਕਰਵਾਉਂਦੇ ਨੇ। ਜੇ ਕਿਸੇ ਨੇ ਵੀ ਦਲਾਲ ਰਾਹੀਂ ਵੀ ਬੱਕਰੀ ਲੈਣੀ ਆ ਤਾਂ ਉਹਦੀ ਵੀਡੀਓ ਬਣਾ ਕੇ ਗਰੰਟੀ ਨਾ ਲਓ ਗੱਭਣ ਦੀ। ਅਗਰ ਬਾਅਦ ਖਾਲੀ ਨਿਕਲ ਜਾਂਦੀ ਆ, ਕਮ ਸੇ ਕਮ ਇੱਕ ਬੱਚੇ ਦੇ ਤਾਂ ਪੈਸੇ ਵਾਪਸ ਕਰਵਾਓ ਅਗਲੇ ਤੋਂ।
ਹਾਂਜੀ,
ਵੀ ਆਪਾਂ ਜੰਮਦਾ ਬੱਚਾ ਵੀ ਦੇਖ ਲਈਏ, ਚੰਗੀ ਬੱਕਰੀ ਦਾ 2000 3000 ਦਾ, ਜਿਹੜੀ ਦਰਮਿਆਨੀ ਬੱਕਰੀ ਆ ਉਹ ਤੋਂ 2000 3000 ਰੁਪਇਆ ਆਪਾਂ ਲੈਣ ਵਾਲੇ ਬਣ ਸਕਦੇ ਹਾਂ। ਭਾਈ ਇੱਕ ਬੱਚੇ ਦੀ ਅਸੀਂ ਹਰ ਵਾਰੀ ਚੱਲਦੀਆਂ, ਇੱਕ ਦੇ ਪੈਸੇ ਵਾਪਸ ਕਰ।
ਜੇ ਬਾਈ ਪੈਸੇ ਤੁਹਾਡੇ ਮਾਧਿਅਮ ਦੇ ਰਾਹੀਂ ਆਪਾਂ ਬਾਬਾ ਜੀ ਦੀ ਗੱਲ ਵਿਚਾਲੇ, ਜੇ ਪੈਸਿਆਂ ਦਾ ਵੀ ਸਿਸਟਮ ਨਹੀਂ ਬਣਦਾ, ਉਹ ਬੰਦੇ ਨੂੰ ਜੇ ਉਹਦੇ ਕੋਲੇ ਚੰਗੀ ਬੱਕਰੀ ਆ, ਇਹ ਨਾ ਦੇਖੋ ਵੀ ਮੈਂ ਉਹ ਤੋਂ 30 ਦੀ ਲਈ ਆ, ਮੈਂ 30 'ਚ ਹੋਰ ਬੱਕਰੀ ਫੜ ਕੇ ਲੈ ਜਾ, ਇਹ ਨਾ ਕੰਮ ਕਰਿਓ।
ਹਾਂ,
ਵੀ ਬਾਬਾ ਜੀ ਨੇ ਅਪੀਲ ਕਰੀ ਆ ਵੀ ਜੇ ਤੁਹਾਡੇ ਉਹ ਬੰਦੇ ਕੋਲੇ 40,000 ਦੀ ਬੱਕਰੀ ਆ, ਜੇ ਆਪਾਂ 30 ਦੀ ਲਈ ਆ, ਉਹਨੂੰ 2000 ਘੱਟ ਦੇ ਜਾਓ, 38,000 8,000 ਹੋਰ ਦੇ ਕੇ ਚੰਗੀ ਬੱਕਰੀ ਲੈ ਜਾਓ, ਗੱਭਣ ਲੈ ਜਾਓ, ਉਹਨੂੰ ਪੈਸੇ ਪੂਰਿਆਂ 'ਚ ਮੋੜ ਕੇ ਹੋਰ ਪੈਸੇ ਪਾ ਕੇ ਉਹ ਲੈ ਜਾਓ, ਠੀਕ ਆ।
ਚੰਗੀ ਲੈ ਜਾਓ, ਆਪਦੇ ਪੈਸੇ ਪੂਰਿਆਂ 'ਚ ਮੋੜ ਜਾਓ ਉਹਨਾਂ ਨੂੰ। ਇਹ ਤਕਰੀਬਨ ਇਹ ਮੁੱਲਾਪੁਰ ਦੀ ਮੰਡੀ ਤੋਂ ਹੀ ਅਸੀਂ ਵਾਰੀ-ਵਾਰੀ ਅਪੀਲ ਕਰਦੇ ਆ ਵੀ ਕੋਈ ਬੰਦਾ ਬਈ ਘਾਟਾ ਨਾ ਖਾਵੇ।
ਇਹ ਨਾ ਹੋਵੇ ਕਿ ਤੁਸੀਂ ਵਪਾਰੀਆਂ ਦੇ ਬਾਅਦ 'ਚ ਲੀੜੇ ਪਾੜਨ ਲੱਗ ਜਾਓ ਵੀ ਫੰਡਰ ਦੇਤੀ ਜੀ ਸਾਡੀ, ਮੋੜੋ ਜੀ, ਐਂ ਹੋਵੋ ਜੀ।
ਹਾਂ,
ਇਹਦੇ ਕਰਕੇ ਤੁਸੀਂ ਹੋਰ ਬੱਕਰੀ, ਕਈ ਵਪਾਰੀ ਸਿਸਟਮ ਕੀ ਆ ਵਪਾਰ ਲੈਣ ਦਾ ਸਾਨੂੰ ਪਤਾ ਬਾਈ, ਕਈ ਵਾਰੀ ਸਾਡੀ ਜੇਬ 'ਚ 10 ਰੁਪਈਏ ਵੀ ਨਹੀਂ ਹੁੰਦੇ, ਤੁਸੀਂ ਐਟ ਏ ਟਾਈਮ ਆ ਕੇ ਵਪਾਰੀ ਨੂੰ ਕਹੋਗੇ ਜੀ ਆਹ ਫੜੋ ਆਪਦੀ ਬੱਕਰੀ, ਜਲੂਸ ਕੱਢੋ ਵੀ ਸਾਡੇ ਪੈਸੇ ਦੇ, ਉਹ ਪੈਸੇ ਨਹੀਂ ਹੁੰਦੇ ਬਾਈ। ਉਹ ਤੋਂ ਡੰਗਰ ਕੋਈ ਚੇਂਜ ਕਰਕੇ ਲੈ ਜਾਓ, ਠੀਕ ਆ, ਉਹਦੇ ਨਾਲ ਪੈਸਿਆਂ ਦੀ ਉਹਦੇ 'ਚ ਡੰਗਰ 'ਚ ਐਡਜਸਟਮੈਂਟ ਕਰ ਲਓ। ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਆ ਜੀ ਵੀ ਹੋਰ ਵਪਾਰੀ ਕੋਈ ਵੀ ਇਸ ਨੂੰ ਐ ਮਨਾ ਨਹੀਂ ਕਰੂਗਾ ਵੀ ਮੈਂ ਨਹੀਂ ਦਊਂਗਾ, ਕਿਉਂ ਵਪਾਰੀ ਵੀ ਗਾਂਹ ਦੀ ਗਾਂਹ ਮਾਲ ਘੁੰਮਦਾ ਰਹਿੰਦਾ, ਇਹਦੇ ਕਰਕੇ ਵੀ ਕਿਸੇ ਡੰਗਰ 'ਚ ਕੋਈ ਨਾ ਕੋਈ ਦਿੱਕਤ ਆ ਜਾਂਦੀ ਆ।
ਨਹੀਂ ਆ ਜਾਂਦੀ ਹੈ ਜੀ, ਇਹਦੇ
90% ਤਾਂ ਨਹੀਂ ਆਉਂਦੀ, ਚੱਲ 5-4% ਆ ਵੀ ਗਈ, ਫਿਰ ਵੀ ਵਪਾਰੀ ਤੁਹਾਡੇ ਨਾਲ ਖੜਾ। ਕਿਉਂ ਵਪਾਰੀ ਦਾ ਵਰਗ ਜਿਹੜਾ ਚੱਲਦਾ ਨਾ, ਇੱਕ ਵਪਾਰੀ ਤੇ ਪਾਲੀ ਦੇ ਨਾਲ ਹੀ ਚੱਲਣਾ ਬਾਈ, ਇਹ ਇਕੱਲਾ ਕੋਈ ਨਹੀਂ ਵੱਡਾ ਹੁੰਦਾ।
ਪਾਲੀ ਦੇ ਨਾਲ ਹੀ ਚੱਲਣਾ ਜੀ, ਵਪਾਰੀ ਦੇ ਨਾਲ ਹੀ ਚੱਲਣਾ। ਬਾਕੀ ਇਹ ਇੱਕ ਤੁਹਾਨੂੰ ਸਮਝ ਲਓ ਵੀ ਇੱਕ ਸੁਨਹਿਰੀ ਮੌਕਾ ਹੀ ਦਿੱਤਾ ਸੀ ਵੀ ਮੁੱਲਾਪੁਰ ਦੀ ਮੰਡੀ ਤੇ ਤੁਸੀਂ ਨੁਕਸਾਨ ਨਹੀਂ ਖਾਓਗੇ।
ਬਾਕੀ
ਜੇ ਮਤਲਬ ਸਮਝ ਲਓ ਵੀ ਤੁਸੀਂ ਹੁਣ ਜਿੱਦਾਂ ਭਲਵਾਨ ਜੀ ਨੇ ਕਹਿਤਾ ਵੀ 30 ਦੀ ਬੱਕਰੀ ਲਗਾਏ ਹੋ, ਤਾਂ ਤੁਹਾਡੀ ਉਹ 28 30 ਦੀ ਹੋਈ ਵਾਪਸ ਹੋ ਕੇ ਤੁਹਾਨੂੰ ਚੇਂਜ ਕਰਕੇ ਬੱਕਰੀ ਵਧੀਆ ਤਰੀਕੇ, ਜੇ ਉਦੋਂ ਘਾਟੇ ਵਾਲੀ ਆ 5-4 ਹਜ਼ਾਰ ਐਡਜਸਟਮੈਂਟ ਹੋ ਜਾਂਦੀ ਆ, ਜੇ ਉਦੋਂ ਵਾਧੇ ਵਾਲੀ ਆ ਤਾਂ ਵੀ ਤੁਹਾਡੀ ਐਡਜਸਟਮੈਂਟ ਇੱਥੇ ਕਰਵਾਵਾਂਗੇ। ਪਰ ਇਹ ਨਾ ਸਮਝੋ ਵੀ ਤੁਹਾਡਾ 30 ਦੀ ਬੱਕਰੀ ਲਈ ਜੀ, ਕਈ ਸਾਡੇ ਤਾਂ ਗਿਆ ਜੀ, ਸਾਡੇ ਤਾਂ ਬੱਕਰੀ ਸੂਈ ਨਹੀਂ, 2 ਮਹੀਨੇ ਹੋ ਗਏ, 3 ਮਹੀਨੇ ਹੋ ਗਏ। ਇਹ ਪ੍ਰੋਬਲਮ ਆ ਤਕਰੀਬਨ ਸਾਡੇ ਮੇਰੇ ਨਾਲ ਵੀ ਹੋਈਆਂ ਇੱਕ ਦੋ ਵਾਰੀ।
ਬਹੁਤ ਵਾਰੀ ਆਈ ਆ ਜੀ।
ਮੈਂ ਜਦੋਂ ਬੱਕਰੀਆਂ ਗਾਂਹ ਤੋਂ ਲੈ ਲਈਆਂ, ਮੈਂ ਬੰਦੇ ਨੂੰ ਜਦੀ ਵੇਚਤੀ ਬੱਕਰੀ, ਉਹ ਬੱਕਰੀ ਉਹਨੇ 2 ਮਹੀਨੇ ਸਾਂਭੀ ਗਿਆ ਸਾਂਭੀ ਗਿਆ, ਕਹਿੰਦਾ ਬਾਬਾ ਜੀ ਇਹ ਤਾਂ ਬੱਕਰੀ ਨਹੀਂ ਸੂਈ। ਫਿਰ ਬਾਅਦ ਦੇ ਵਿੱਚ ਮੈਂ ਸਗੋਂ ਮੜਵਾ ਲਈ, ਜਦੋਂ ਮੈਂ ਗਾਂ ਵਾਲੇ ਨੂੰ ਦੱਸਿਆ, ਮੈਨੂੰ ਤਾਂ ਪਤਾ ਨਹੀਂ ਜੀ, ਮੈਂ ਤਾਂ ਮੰਡੀ ਚੋਂ ਲੈ ਕੇ ਦਿੱਤੀ ਸੀ। ਪਰ ਆਪਾਂ ਉਹ ਗੱਲ ਨੂੰ ਬਰਦਾਸ਼ਤ ਕਰ ਗਏ। ਉਸ ਤੋਂ ਬਾਅਦ ਸਿੱਖਣ ਨੂੰ ਬੜਾ ਕੁਝ ਮਿਲਿਆ। ਫਿਰ ਉੱਥੋਂ ਇਹੀ ਦੇਖ ਲਿਆ ਵੀ ਪੱਕੀ ਗੱਭਣ ਲਓ,
ਪੱਕੀ ਗੱਭਣ ਚ ਵੀ ਬਾਬਾ ਪਤਾ ਕੀ ਹੁੰਦਾ, ਬੱਚਾ ਬੁੱਚਾ ਸਾਣ ਜਾਂਦੀ ਆ, ਮੁੜ ਕੇ ਬੰਦਾ ਸਾਫ ਸੂਫ ਕਰਕੇ ਲਿਆਉਂਦੇ ਆ, ਕਹਿਣਗੇ ਜੀ ਇਹ ਤਾਂ ਸੂਈ ਨਹੀਂ ਪੱਕੀ।
ਕੱਚੇ ਤੇ ਨਾ ਲਓ। ਪੱਕੀ ਦੇ ਵਿੱਚ ਭਲਵਾਨ ਜੀ ਉਹਦਾ ਪਤਾ ਲੱਗ ਜਾਂਦਾ,
ਇਹ ਜਿਹੜੀ ਬਾਹਰ ਚੱਲਦੀ ਐ।
ਇਹ ਬਾਹਲਾ ਚੱਲਦਾ ਕੰਮ
ਹੂੰ।
ਮੱਖਣ ਸਿੰਘ ਜੀ ਉਹਦਾ ਪਤਾ ਲੱਗ ਜਾਂਦਾ, ਜਿਹੜੀ ਬੱਕਰੀ ਛਣੀ ਹੋਈ ਆ ਨਾ, ਛਣੀ ਹੋਈ ਬੱਕਰੀ ਨੇ ਲਿੱਸੀ ਵੀ ਹੋਣਾ ਤੇ ਛਣੀ ਹੋਈ ਬੱਕਰੀ ਨੇ ਦੁੱਧ ਵੀ ਲਾਉਣਾ।
ਦੇਸੀ ਦਾ ਬਾਬਾ ਆਟੋਮੈਟਿਕ ਹੀ ਹੋ ਜਾਂਦੀ ਹੈ ਜਦੋਂ
ਹਾਂ, ਜਦੋਂ ਛਣ ਗਿਆ ਪਸ਼ੂ, ਉਹ ਤਾਂ
ਦੁੱਧ ਵੀ ਲਾਊਗੀ ਨਾ।
ਮੱਖਣ ਜੀ ਚਲੋ
ਉਹ ਤੁਹਾਡੇ ਪੁਰਾਣਾ ਬੰਦਾ ਹੀ ਇਹ ਕੰਮ ਕਰੂ, ਪੁਰਾਣੇ ਬੰਦੇ ਨੂੰ ਪਤਾ, ਨਵਿਆਂ ਬੰਦੇ ਨੂੰ ਨਹੀਂ ਪਤਾ,
ਇਹ ਜਿਹੜਾ ਸੜਨ ਵਾਲਾ ਕੰਮ ਆ ਮੱਖਣ ਜੀ, ਉਹ ਤਾਂ ਬੱਕਰੀ ਨਾਲ ਦੀ ਨਾਲ ਹੀ ਬੱਕਰੀ ਆਪਾਂ ਨੂੰ ਆਟੋਮੈਟਿਕਲੀ, ਚਲੋ ਆਪਾਂ ਧੰਦੇ ਚ ਆ, ਇਹ
ਉਹ ਤਾਂ ਕੁਦਰਤੀ ਆ।
ਮੰਨਦੇ ਨਹੀਂ ਗੇ ਬੰਦੇ, ਕਹਿਣਗੇ ਬਾਈ ਨਹੀਂ ਰੌਲਾ ਪੈਂਦਾ, ਅਗਲਾ ਦਾ ਕੋਈ ਬਹੁਤ ਪਿਆ।
ਨਹੀਂ ਮੰਨਦੇ, ਚਲੋ ਉਹ ਤਾਂ ਫਿਰ ਬਾਈ ਮੱਖਣ
ਨਹੀਂ ਦੇਖੋ, ਇਹਦੇ 'ਚ ਅਸੀਂ ਪਾਲੀਆਂ ਦੇ ਨਾਲ ਖੜੇ ਆ ਇਸ ਪੱਖੋਂ। ਜਿਹੜੀ ਬੱਕਰੀ ਛਣੀ ਹੋਈ ਆ, ਛਣੀ ਹੋਈ ਬੱਕਰੀ ਦਿਖ ਰਹੀ ਆ ਵੀ ਤੇਰੇ ਘਰੇ ਕੋਈ ਨੁਕਸਾਨ ਨਹੀਂ ਆ ਗਿਆ, ਤੇਰੀ ਮੱਝ ਨੇ ਟੱਕਰ ਮਾਰੀ ਜਾਂ ਤੁਹਾਡੇ ਬੱਕਰੀਆਂ ਮਾਰਦੀਆਂ ਇੱਕ ਦੂਜੀ ਨੂੰ। ਜਦੋਂ ਆਪਾਂ ਨਵੀਂ ਛੱਡਣੀ ਆ ਬੱਕਰੀ, ਭਾਵੇਂ ਉਹ ਕਿ ਕੁਆਂਟਲ ਪਲੱਸ ਵਜਨ ਦੀ ਹੋਵੇ, ਉਹਨੂੰ 20 ਕਿਲੋ ਵਾਲੀ ਨੇ ਵੀ ਟੱਕਰ ਮਾਰਨੀ ਆ ਘਰੇ, ਕਿਉਂਕਿ ਉਹਨੇ ਦੱਸਣਾ ਵੀ ਮੇਰਾ ਘਰ ਆ, ਤੂੰ ਇੱਥੇ ਕੀ ਕਰਨ ਆਈ ਆ। ਉਹਨੇ ਕੁਆਂਟਲ ਵਾਲੀ ਬੱਕਰੀ ਨੂੰ ਟੱਕਰ ਮਾਰਨੀ ਆ 20 ਕਿਲੋ ਵਾਲੀ ਨੇ, ਤੇ ਉਹ ਜਦੋਂ ਟੱਕਰ ਲੱਗ ਗਈ ਕਿਤੇ ਟਿਕਾਣੇ ਤੇ, ਬੱਚੇ ਦੇ ਮੂੰਹ ਸਿਰ ਤੇ ਲੱਗ ਗਈ, ਬੱਚਾ ਅੰਦਰ ਖਤਮ ਹੋ ਗਿਆ। ਉਸ ਤੋਂ ਬਾਅਦ ਆਟੋਮੈਟਿਕ ਬੱਕਰੀ ਨੇ ਸਿੱਟਣਾ ਹੀ ਸਿੱਟਣਾ ਜੋ ਕੱਚ ਬੱਚਾ।
ਉਹਦਾ ਟਾਈਮ ਪੀਰੀਅਡ ਸ਼ੁਰੂ ਹੋ ਜਾਂਦਾ ਜੀ ਜਦੋਂ ਬੱਚਾ ਡੈੱਡ ਹੋ ਗਿਆ, ਫਿਰ ਤਾਂ ਉਹ ਬੱਚੇ ਸਿੱਟੂਗੇ।
ਤੇ ਇਹ ਚਲੋ ਮਹਾਰਾਜ ਕਿਰਪਾ ਕਰੇ ਸਾਰਿਆਂ ਤੇ ਇਹੋ ਜਿਹਾ ਦਿਨ ਨਾ ਆਵੇ ਤੇ।